ਜਾ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਆਨੰਦ ਸਾਹਿਬ ਦੀ ਲੜੀਵਾਰ ਵਿਆਖਿਆ ਚੱਲ ਰਹੀ ਹੈ ਜੀ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਅੱਜ ਆਪਾਂ ਆਨੰਦ ਸਾਹਿਬ ਦੀ ਬਾਣੀ ਵਿੱਚੋਂ ਇਕੱਤੀਵੀਂ ਪੌੜੀ ਦੀ ਵਿਚਾਰ ਕਰਨੀ ਹੈ। ਹਰ ਰਾਸ ਮੇਰੀ ਮਨ ਵਣਜਾਰਾ, ਹਰ ਰਾਸ ਮੇਰੀ ਮਨ ਵਣਜਾਰਾ, ਸਤਿਗੁਰ ਤੇ ਰਾਸ ਜਾਣੀ, ਹਰ ਹਰ ਨਿਤ ਜਪਿਓ ਜੀਉ ਲਾਹਾ ਖਟਿਓ ਦਿਹਾੜੀ। ਇਹ ਧਨ ਤਿਨਾ ਮਿਲਿਆ ਜਿਨ ਹਰਿ ਆਪੇ ਭਾਣਾ, ਕਹੈ ਨਾਨਕ ਹਰ ਰਾਸ ਮੇਰੀ ਮਨ ਹੁਆ ਵਣਜਾਰਾ। ਏ ਰਸਨਾ ਤੂੰ ਅਨਰਸ ਰਾਚ ਰਹੀ, ਕਹੈ ਨਾਨਕ ਹਰ ਰਾਸ ਮੇਰੀ ਮਨ ਹੁਆ ਵਣਜਾਰਾ। ਇਹ ਹੈ ਜੀ ਇਕੱਤੀਵੀਂ ਪੌੜੀ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਪਰਮਾਤਮਾ ਦਾ ਨਾਮ ਜਪਣ ਵਾਲੇ, ਪਰਮਾਤਮਾ ਦੀ ਬੰਦਗੀ ਕਰਨ ਵਾਲੇ, ਕਹਿੰਦੇ ਵੀ ਦੁਨੀਆ ਦੇ ਵਿੱਚ ਦੋ ਤਰ੍ਹਾਂ ਦੀ ਪੂੰਜੀ ਮਨੁੱਖ ਇਕੱਠੀ ਕਰਦੇ ਹੈ। ਇੱਕ ਤਾਂ ਪੂੰਜੀ ਉਹ ਹੈ ਪਿਆਰਿਓ, ਜਿਹੜੀ ਪੂੰਜੀ ਇਕੱਠੀ ਤਾਂ ਕਰਦਾ ਮਨੁੱਖ, ਪਰ ਮਨੁੱਖ ਦੇ ਕੋਲ ਨਹੀਂ ਰਹਿੰਦੀ। ਨਾ ਹੀ ਤਾਂ ਉਹ ਇਹ ਤੋਂ ਪਹਿਲਾਂ ਆਪਣੇ ਦਾਦੇ ਲੈ ਕੇ ਗਏ ਹੈ, ਪੜਦਾਦੇ ਲੈ ਕੇ ਗਏ ਹੈ, ਬਾਬੇ ਲੈ ਕੇ ਗਏ ਹੈ, ਆਪਦੇ ਚਾਚੇ ਲੈ ਕੇ ਗਏ ਹੈ, ਤਾਏ ਲੈ ਕੇ ਗਏ ਹੈ, ਰਿਸ਼ਤੇਦਾਰ ਲੈ ਕੇ ਗਏ ਹੈ, ਕਿਸੇ ਦੇ ਨਾਲ ਵੀ ਨਹੀਂ ਗਈ ਜੀ। ਪਰ ਕਹਿੰਦੇ ਮਨੁੱਖ ਇਕੱਠੀ ਬਹੁਤ ਕਰਦਾ ਉਹ। ਗੁਰੂ ਜੀ ਕਹਿੰਦੇ ਅਸਲ ਵਿੱਚ ਪੂੰਜੀ ਹੈ ਜਿਹੜੀ ਪ੍ਰਮਾਤਮਾ ਦੇ ਨਾਮ ਦੀ ਹੈ ਜੀ, ਜਿਹੜੀ ਨਾਲ ਨਿਭਣ ਵਾਲੀ ਹੈ ਜੀ। ਇਹਦੇ ਵਾਸਤੇ ਮਨੁੱਖ ਕੋਈ ਯਤਨ ਹੀ ਨਹੀਂ ਕਰਦਾ। ਰਾਸ ਕਹਿੰਦੇ ਆ ਜੀ ਪੂੰਜੀ ਨੂੰ, ਹਰ ਰਾਸ ਮੇਰੀ ਮਨ ਵਣਜਾਰਾ। ਵਣਜਾਰਾ ਆਕਾਸ਼ ਨੂੰ ਕਹਿੰਦੇ, ਵਪਾਰੀ ਨੂੰ ਕਹਿੰਦੇ ਆ ਜੀ। ਕਹਿੰਦੇ ਵੀ ਪ੍ਰਮਾਤਮਾ ਦਾ ਨਾਮ ਮੇਰੀ ਹੁਣ ਪੂੰਜੀ ਹੈ, ਤੇ ਕਹਿੰਦੇ ਮਨ ਹੁਣ ਵਪਾਰੀ ਹੈ, ਮਨ ਇਹਦਾ ਵਪਾਰ ਕਰਦਾ ਗਾ ਤੇ ਪ੍ਰਮਾਤਮਾ ਦੇ ਨਾਮ ਦੀ ਪੂੰਜੀ ਮੇਰੇ ਹੁਣ ਸਵਾਸ ਸਵਾਸ ਇਕੱਠੀ ਕਰ ਰਿਹਾ ਗਾ। ਪੰਜ ਮਿੰਟ ਮਿਲ ਗਏ, ਪੰਜ ਮਿੰਟ ਜਪੁਜੀ ਸਾਹਿਬ ਦਾ ਪਾਠ ਪੜ੍ਹ ਲਈਏ ਮਨਾ, ਚੱਲ ਦਸ ਮਿੰਟ ਮਿਲ ਗਏ, ਚੱਲ ਮਨਾ ਸਿਮਰਨ ਕਰੀਏ। ਇਸ ਤਰ੍ਹਾਂ ਨਾਮ ਧਨ ਇਕੱਠਾ ਹੁੰਦਾ ਜੀ। ਇਹ ਪ੍ਰਮਾਤਮਾ ਦਾ ਨਾਮ ਧਨ ਹੈ। ਦੁਨੀਆ ਵਿੱਚ ਇਕੱਠਾ ਕੀਤਾ ਹੋਇਆ ਧਨ ਇੱਥੇ ਰਹਿ ਜਾਣਾ ਜੀ। ਬਸ ਉਹ ਤਾਂ ਲੋੜ ਹੈ ਸਰੀਰ ਦੀਆਂ। ਉਹ ਆਪਾਂ ਅੱਗੇ ਵੀ ਗੱਲ ਕੀਤੀ ਹੈ, ਕੁੱਲੀ ਗੁੱਲੀ ਤੇ ਜੁੱਲੀ, ਤਿੰਨ ਲੋੜਾਂ ਜੀ ਸਰੀਰ ਦੀਆਂ। ਰਹਿਣ ਵਾਸਤੇ ਘਰ ਚਾਹੀਦਾ ਹੈ ਕੁੱਲੀ, ਗੁੱਲੀ ਖਾਣ ਵਾਸਤੇ ਭੋਜਨ ਪਾਣੀ ਰੋਟੀ ਚਾਹੀਦੀ ਹੈ, ਕੁੱਲੀ ਗੁੱਲੀ ਤੇ ਜੁੱਲੀ ਉੱਤੇ ਪਹਿਨਣ ਵਾਸਤੇ ਕੱਪੜੇ ਤੇ ਜਿਹੜਾ ਆਪਾਂ ਪੈਣ ਵਾਸਤੇ ਕੱਪੜੇ ਚਾਹੀਦੇ ਸਾਨੂੰ। ਆਹ ਆਹ ਤਿੰਨ ਲੋੜਾਂ ਸਰੀਰ ਦੀਆਂ। ਗੁਰੂ ਸਾਹਿਬ ਜੀ ਕਹਿੰਦੇ ਹਰ ਰਾਸ ਮੇਰੀ ਮਨ ਵਣਜਾਰਾ। ਕਹਿੰਦੇ ਵੀ ਹੁਣ ਪ੍ਰਮਾਤਮਾ ਦਾ ਨਾਮ ਦੀ ਪੂੰਜੀ ਹੈ ਜਿਹੜੀ, ਉਹ ਮੇਰੇ ਵਾਸਤੇ ਮੇਰੀ ਪੂੰਜੀ ਬਣ ਗਈ। ਜਿਹੜਾ ਰਹਿ ਰਾਸ ਸ਼ਬਦ ਆ ਨਾ, ਰਹਿ ਰਾਸ, ਇਹਦਾ ਅਰਥ ਵੀ ਇਹੀ ਬਣਦਾ ਹੈ ਰਾਹ ਦੀ ਪੂੰਜੀ। ਰਹਿ ਰਾਸ, ਰਾਸ ਪੂੰਜੀ ਨੂੰ ਕਹਿੰਦੇ ਹੈ, ਰਹਿ ਰਾਹ ਨੂੰ ਕਹਿੰਦੇ ਹੈ ਜੀ। ਕਹਿੰਦੇ ਵੀ ਰਾਹ ਦੀ ਪੂੰਜੀ, ਅਸਲ ਵਿੱਚ ਅਸੀਂ ਰਾਹੀ ਹਾਂ ਪਿਆਰਿਓ, ਕਿਸੇ ਮੰਜ਼ਲ ਵੱਲ ਅਸੀਂ ਜਾ ਰਹੇ ਹਾਂ, ਕੋਈ ਮੰਜ਼ਲ ਹੈ ਸਾਡੀ, ਕੋਈ ਟਿਕਾਣਾ ਹੈ, ਐਵੇਂ ਨਹੀਂ ਸਾਨੂੰ ਜਨਮ ਮਿਲਿਆ ਪਿਆਰਿਓ। ਇਹ ਅਸੀਂ ਕੋਈ ਕਿਸੇ ਰਾਹ ਦੇ ਉੱਤੇ ਚੱਲ ਰਹੇ ਹਾਂ, ਇਹ ਚੇਤੇ ਰੱਖਿਓ ਜੀ। ਚੁਰਾਸੀ ਲੱਖ ਜੂਨਾਂ ਭੋਗਦੇ ਭੋਗਦੇ ਇਹ ਰਾਹ ਹੀ ਹੈ ਇੱਕ ਤਰ੍ਹਾਂ ਦਾ। ਤੁਰੇ ਆਉਣੇ ਆ ਬਸ, ਜਨਮ ਲੈ ਲਿਆ ਮਰ ਗਏ, ਤੁਰੇ ਆਉਣੇ ਜਨਮ ਲੈ ਲਿਆ ਫਿਰ ਮਰ ਗਏ, ਤੁਰੇ ਆਉਣੇ ਜਨਮ ਲੈ ਲਿਆ ਫਿਰ ਮਰ ਗਏ। ਇਹ ਇੱਕ ਰਾਹ ਚੱਲ ਰਿਹਾ ਜੀ। ਗੁਰੂ ਜੀ ਕਹਿੰਦੇ ਇਹ ਰਾਹ ਦੀ ਪੂੰਜੀ ਆ ਮਨਾ ਤੇਰੇ ਵਾਸਤੇ। ਸੁਖਮਨੀ ਸਾਹਿਬ ਦੇ ਵਿੱਚ ਗੁਰੂ ਸਾਹਿਬ ਜੀ ਨੇ ਇਸ ਪੂੰਜੀ ਬਾਰੇ ਬੜੀ ਵਿਸਥਾਰ ਪੂਰਵਕ ਗੱਲ ਕੀਤੀ ਹੈ ਜੀ ਵੀ ਪ੍ਰਮਾਤਮਾ ਦੇ ਨਾਮ ਦੇ ਅਸਲ ਵਿੱਚ ਤੇਰੇ ਨਾਲ ਨਿਭਣ ਵਾਲੀ ਪੂੰਜੀ ਹੈ ਮਨਾ। ਹਰ ਰਾਸ ਮੇਰੀ ਮਨ ਵਣਜਾਰਾ। ਕਹਿੰਦੇ ਵੀ ਹੁਣ ਰਾਹ ਦੀ ਪੂੰਜੀ ਮੇਰੇ ਵਾਸਤੇ ਪ੍ਰਮਾਤਮਾ ਦਾ ਨਾਮ ਹੀ ਮੇਰੀ ਰਾਹ ਦੀ ਪੂੰਜੀ ਹੈ ਤੇ ਮਨ ਵਣਜਾਰਾ ਬਣ ਗਿਆ ਸਤਿਗੁਰ ਤੇ ਰਾਸ ਜਾਣੀ। ਕਹਿੰਦੇ ਵੀ ਇਹ ਰਾਹ ਦੀ ਪੂੰਜੀ ਦਾ ਗਿਆਨ ਕਿੱਥੋਂ ਮਿਲਿਆ ਮੈਨੂੰ? ਸਤਿਗੁਰੂ ਤੋਂ। ਊਂ ਤਾਂ ਪਤਾ ਹੀ ਨਹੀਂ ਲੱਗਦਾ ਬੰਦੇ ਨੂੰ ਜੀ ਵੀ ਮੈਂ ਨਾਮ ਧਨ ਵੀ ਇਕੱਠਾ ਕਰਨਾ ਹੈ, ਰਾਮ ਨਾਮ ਵੀ ਜਪਣਾ ਹੈ, ਪ੍ਰਮਾਤਮਾ ਦੀ ਬੰਦਗੀ ਵੀ ਕਰਨੀ ਹੈ। ਨਾ, ਬੰਦੇ ਨੂੰ ਕੋਈ ਪਤਾ ਨਹੀਂ ਲੱਗਦਾ ਜ਼ਿੰਦਗੀ ਦੇ ਵਿੱਚ। ਹਰ ਹਰ ਨਿਤ ਜਪਿਓ ਜੀ ਹੋ ਲਾਹਾ ਖੱਟਿਓ ਦਿਹਾੜੀ। ਪ੍ਰਮਾਤਮਾ ਦਾ ਨਾਮ ਜਪੋ ਭਾਈ।
ਇਹ ਜ਼ਿੰਦਗੀ ਦਾ ਲਾਹਾ ਖੱਟੋ ਮਨਾ ਜਿਸ ਸਮਾਂ ਤੁਹਾਡੇ ਨਿੱਤ ਦਿਹਾੜੀ ਦਾ ਅਰਥ ਹੁੰਦਾ ਜੀ ਨਿੱਤ ਰੋਜ਼, ਨਿੱਤ ਰੋਜ਼ ਪ੍ਰਮਾਤਮਾ ਦੇ ਨਾਮ ਦੀ ਪੂੰਜੀ ਇਕੱਠੀ ਕਰੋ। ਇਹ ਧਨ ਤਿਨਾ ਮਿਲਿਆ ਜਿਨ ਹਰਿ ਆਪੇ ਭਾਣਾ। ਭਾਈ ਜੀ ਦੇ ਉੱਤੇ ਪ੍ਰਮਾਤਮਾ ਦਾ ਨਾਮ, ਬਾਣੀ ਦੀ ਮਿਹਰ ਹੋ ਜਾਂਦੀ ਹੈ ਨਾ, ਅਕਾਲ ਪੁਰਖ ਵਾਹਿਗੁਰੂ ਕਹਿੰਦੇ ਫਿਰ ਇਹ ਧਨ ਉਹਨਾਂ ਉਹ ਇਕੱਠਾ ਕਰਦੇ ਹੋ ਜੀ। ਕਹੈ ਨਾਨਕ ਹਰ ਰਾਸ ਮੇਰੀ ਮਨ ਹੋਆ ਵਣਜਾਰਾ। ਅਖੀਰ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਹੁਣ ਇਹ ਨਾਨਕ ਆਖਦਾ ਭਾਈ ਰਾਹ ਦੀ ਪੂੰਜੀ ਪ੍ਰਮਾਤਮਾ ਦਾ ਨਾਮ ਮੇਰੀ ਹੁਣ ਤੇ ਮਨ ਹੁਣ ਵਪਾਰੀ ਬਣ ਗਿਆ। ਰਾਹ ਦੀ ਪੂੰਜੀ ਇਕੱਠੀ ਕਰ ਰਿਹਾ, ਆਪਦੀ ਜ਼ਿੰਦਗੀ ਦਾ ਲਾਹਾ ਖੱਟ ਰਿਹਾ ਅਸਲ ਵਿੱਚ ਜਿਹੜਾ ਖੱਟਣਾ ਚਾਹੀਦਾ ਜੀ। ਭਈ ਪ੍ਰਾਪਤ ਮਾਨੁਖ ਦਿਉਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹੀ ਇੱਕ ਮੌਕਾ ਹੈ ਮਨਾ, ਅਵਰ ਕਾਜ ਤੇਰਾ ਕਿਤੈ ਨਾ ਕਾਮ। ਕਈਆਂ ਨੇ ਇਹਦੇ ਅਰਥ ਬਾਣੀ ਦੇ ਗਲਤ ਕਰਤੇ ਜੀ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਕਹਿੰਦੇ ਹੋਰ ਤੇਰੇ ਕੰਮ ਹੈ ਨਾ ਜਿਹੜੇ ਬੰਦਿਆਂ ਕੀਤੇ, ਖੇਤੀ ਦੇ ਕੰਮ ਕਰਦਾ ਫਿਰਦਾ ਤੂੰ, ਨੌਕਰੀ ਕਰਦਾ ਫਿਰਦਾ, ਦੁਕਾਨ ਚਲਾਉਂਦਾ ਫਿਰਦਾ, ਇਹ ਇਹ ਕੰਮਾਂ ਦੀ ਗੱਲ ਕਰਤੀ। ਨਹੀਂ ਜੀ, ਇਹ ਕੰਮਾਂ ਦੀ ਇਹ ਤਾਂ ਕਿਰਤ ਹੈ। ਖੇਤ ਦਾ ਕੰਮ ਕਰਨਾ, ਦੁਕਾਨ ਤੇ ਬੈਠ ਕੇ ਵਪਾਰ ਕਰਨਾ, ਕੱਪੜਾ ਵੇਚਣਾ, ਇਹ ਤਾਂ ਕਿਰਤ ਹੈ ਭਾਈ। ਇਹ ਕੰਮ ਥੋੜ੍ਹਾ ਆਖਿਆ ਅਵਰ ਕਾਜ। ਅਵਰ ਕਾਜ ਹੈ ਜਿਹੜੇ ਧਰਮ ਦੇ ਨਾਂ ਤੇ ਪਖੰਡ ਕਰਦਾ ਫਿਰਦਾ, ਗੁਰੂ ਜੀ ਕਹਿੰਦੇ ਧਰਮ ਦੇ ਨਾਂ ਦੇ ਉੱਤੇ ਇਹ ਅਵਰ ਕਾਜ ਹੈ। ਇਹ ਗੁਰੂ ਜੀ ਕਹਿੰਦੇ ਲੋਕ ਵਿਖਾਵਾ ਹੀ ਹੈ। ਸਹਿਜ ਪਾਠ ਪ੍ਰਕਾਸ਼ ਕਰਾ ਲਿਆ, ਨਾ ਕੋਈ ਬਾਣੀ ਸੁਣੀ ਨਾ ਕੋਈ, ਬਸ ਉਹ ਨੌਵੇਂ ਦਿਨ ਬਨੇਰੇ ਤੇ ਸਪੀਕਰ ਟੰਗ ਦਿੰਦਾ, ਅੱਜ ਲੋਕੋ ਭੋਗ ਪੈਂਦਾ। ਇਹਨੂੰ ਕਿਹਾ ਜੀ ਅਵਰ ਕਾਜ ਗੁਰੂ ਜੀ ਨੇ। ਇਹ ਕੰਮ ਨਹੀਂ ਆਉਣੇ ਕਿਸੇ ਬੰਦੇ ਆ। ਲੋਕ ਵਿਖਾਵਾ ਕਰਦਾ ਫਿਰਦਾ, ਇੱਥੇ ਲੰਗਰ ਲਾਈ ਜਾਂਦਾ ਗੁਰੂ ਘਰ, ਬਾਹਰ ਲੋਕਾਂ ਨਾਲ ਠੱਗੀਆਂ ਮਾਰਦਾ ਫਿਰਦਾ ਹੈ। ਇਹ ਕਿਹਾ ਜੀ ਅਵਰ ਕਾਜ ਗੁਰੂ ਜੀ ਕਹਿੰਦੇ ਧਰਮ ਦਾ ਵਿਖਾਵਾ ਪਾ ਕੇ ਧਰਮ ਦੇ ਨਾਂ ਦੇ ਉੱਤੇ ਲੋਕ ਵਿਖਾਵਾ ਕਰਦਾ ਫਿਰਦਾ ਹੈ। ਤਾਂਹੀਓ ਆਖਿਆ ਸੀ ਨਾ ਭਾਈ ਸੱਜਣਾ, ਕਹਿੰਦੇ ਤੂੰ ਭਾਈ ਸੱਜਣ ਬਣ, ਇਹ ਸੱਜਣਾ ਵਾਲੇ ਤੇਰੇ ਕੰਮ ਨਹੀਂ ਗਏ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਚਿੱਟੇ ਕੱਪੜੇ ਪਾ ਕੇ ਲੋਕ ਵਿਖਾਵਾ ਕਰਕੇ ਲੋਕਾਂ ਦੇ ਵਿੱਚ ਭੋਜਨ ਪਾਣੀ ਵੰਡ ਕੇ ਕਹਿੰਦੇ ਲੋਕ ਵਿਖਾਵਾ ਕਰਦਾ ਫਿਰਦਾ ਤੂੰ। ਆਪਦੇ ਅੰਦਰ ਦਾਨ ਪੁੰਨ ਕਰਦੇ ਕਈ, ਕਈਆਂ ਨੇ ਤਾਂ ਟਰਸਟ ਬਣਾ ਲਏ ਬਾਰਿਓ, ਲੱਖਾਂ ਕਰੋੜਾਂ ਦੀ ਜਾਇਦਾਦ ਬਣਾ ਲਈ ਟਰਸਟ ਬਣਾ ਕੇ। ਵਿਖਾਵਾ ਇਹਨੂੰ ਕਹਿੰਦੇ ਅਵਰ ਕਾਜ ਤੇਰਾ ਕਿਤੈ ਨਾ ਕਾਮ ਜੀ। ਐਵੇਂ ਬਸ ਫੋਟੋਆਂ ਖਿਚਾ ਆਉਂਦੇ ਜੀ, ਅਸੀਂ ਫਲਾਨੇ ਗਰੀਬ ਦੀ ਮਦਦ ਕਰਤੀ, ਦੋ ਥੈਲੀਆਂ ਆਟਾ ਦੇਤਾ, ਇੱਥੋਂ ਆਹ ਕਰਤਾ। ਲੋਕ ਵਿਖਾਵਾ ਕਰਕੇ ਲੋਕਾਂ ਤੋਂ ਬਾਹਰੋਂ ਅਮਰੀਕਾ ਕੈਨੇਡਾ ਚੋਂ ਪੈਸਾ ਪਵਾਈ ਜਾਂਦੇ ਆ। ਆਹ ਹਾਲ ਹੈ ਜੀ, ਇਹਨੂੰ ਕਹਿੰਦੇ ਲੋਕ ਵਿਖਾਵਾ। ਬਹੁਤ ਲੋਕਾਂ ਨੇ ਐਸੀਆਂ ਜ਼ਮੀਨਾਂ ਜਾਇਦਾਦਾਂ ਬਣਾ ਲਈਆਂ, ਇਕੱਠੇ ਕਰ ਲਏ, ਨਹੀਂ ਪਿਆ ਉਹ ਫਿਰ ਇਹ ਸੱਚ ਤਾਂ ਸਾਹਮਣੇ ਆਈ ਜਾਂਦਾ ਇੱਕ ਦਿਨ।
ਬਹੁਤ ਲੋਕ ਐਸੇ ਹੈ ਜਿਹੜੇ ਵਿਖਾਵਾ ਕਰਕੇ, ਲੋਕ ਵਿਖਾਵਾ ਕਰਕੇ ਲੋਕਾਂ ਨੂੰ ਲੁੱਟ ਲੈਂਦੇ ਆ ਜੀ, ਕਿਉਂਕਿ ਧਰਮ ਦੇ ਨਾਂ ਤੇ ਲੁੱਟਣਾ ਸੌਖਾ ਨਾ ਜੀ। ਕਿਹੜਾ ਕੋਈ ਇਹਦੇ ਤੇ ਪੀ ਐਚ ਡੀ ਚਾਹੀਦੀ ਹੈ ਜਾਂ ਕੋਈ ਪੜ੍ਹਿਆ ਲਿਖਿਆ ਚਾਹੀਦਾ ਬੰਦਾ, ਬਸ ਬਾਣਾ ਪਾ ਲਓ, ਬਸ ਚੋਲਾ ਪਾ ਲਓ, ਚੋਲੇ ਪਾ ਕੇ ਲੁੱਟ ਲਓ ਲੋਕਾਂ ਨੂੰ ਜਿਵੇਂ ਮਰਜ਼ੀ। ਪਰ ਭਾਈ ਹੋਰ ਪਾਸੇ ਤਾਂ ਬੰਦਾ ਬਖਸ਼ਿਆ ਜਾਊਗਾ, ਧਰਮ ਦੇ ਨਾਂ ਤੇ ਲੁੱਟਿਆ ਹੋਇਆ ਪੈਸਾ, ਧਰਮ ਦੇ ਨਾਮ ਤੇ ਲੁੱਟੀ ਹੋਈ ਕਿਸੇ ਦਾ ਸਭ ਕੁਝ ਬਰਬਾਦ ਹੋ ਜਾਂਦਾ ਹੈ ਜੀ। ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਫੈਸਲਾ ਹੈ ਵੀ ਲੋਕਾਂ ਨੂੰ ਭਰਮਾ ਕੇ ਲੋਕਾਂ ਨੂੰ ਤੂੰ ਲੁੱਟ ਸਕਦਾ ਹੈ, ਪਰ ਉਹ ਪਰਮਾਤਮਾ ਨੂੰ ਤੂੰ ਬੰਦਿਆ ਨਹੀਂ ਲੁੱਟ ਸਕਦਾ, ਕਿਉਂਕਿ ਉਹ ਪਰਮਾਤਮਾ ਕਿਤੇ ਤੋਂ ਠੱਗਿਆ ਨਹੀਂ ਜਾ ਰਿਹਾ ਜਾਣਿਆ। ਅੱਜ ਤੱਕ ਨਹੀਂ ਪਰਮਾਤਮਾ ਨੂੰ ਕੋਈ ਠੱਗ ਸਕਿਆ, ਤੂੰ ਕਿੱਥੋਂ ਠੱਗ ਲਏਗਾ ਮਨਾ? ਦੁਨੀਆ ਨੂੰ ਤੂੰ ਠੱਗ ਸਕਦਾ ਹੈ, ਪਰ ਪਰਮਾਤਮਾ ਨੂੰ ਤੂੰ ਨਹੀਂ ਠੱਗ ਸਕਦਾ ਮਨਾ। ਸੋ ਇਸੇ ਪਰਮਾਤਮਾ ਦਾ ਨਾਮ ਜਪੀਏ, ਨਾਮ ਬਾਣੀ ਸਿਮਰਨ ਕਰੀਏ। ਕੱਲ੍ਹ ਦਾ ਦਿਨ ਸੀ ਭਾਈ ਜਿਹੜਾ ਛੇ ਜੂਨ, ਸਭ ਨੂੰ ਪਤਾ ਹੀ ਹੈ, ਇਤਿਹਾਸ ਬਾਰੇ ਬੜਾ ਪੜ੍ਹਿਆ ਸੁਣਿਆ, ਸ਼ਹੀਦਾਂ ਨੂੰ ਯਾਦ ਕਰ ਲਈਏ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜਿਹੜਾ ਆਨੰਦਪੁਰ ਦਾ ਮਤਾ ਹੈ, ਜਿਹੜਾ ਕੁਝ ਅਸੀਂ ਅੱਜ ਧਰਨਿਆਂ ਧਰਨੇ ਲਾ ਲਾ ਕੇ, ਜਿਹੜਾ ਕੁਝ ਅਸੀਂ ਅੱਜ ਜ਼ਮੀਨਾਂ ਬਣਾ ਬਚਾਉਂਦੇ ਫਿਰਦੇ ਆਂ, ਉੱਥੇ ਜ਼ਮੀਨ ਨੱਪ ਲਈ, ਉੱਥੇ ਜ਼ਮੀਨ ਨੱਪ ਲਈ, ਅਕਵਾਇਰ ਕਰ ਲਈ, ਇਹ ਕੁਝ ਸੀ ਆਨੰਦਪੁਰ ਦੇ ਮਤੇ ਵਿੱਚ ਜੀ। ਆ ਜਿਹੜਾ ਭਾਖੜਾ ਦਾ ਪਾਣੀ ਹੈ ਮਗਰੋਂ ਆ ਰਿਹਾ, ਇਹ ਹੁਣ ਸੂਇਆਂ ਵਿੱਚ ਪਾਣੀ ਤਾਂ ਹੀ ਨਹੀਂ ਆ ਰਿਹਾ ਜੀ, ਕਾਰਨ ਇਹ ਮਗਰ ਹੋਰ ਪਾਸੇ ਦਿੱਤਾ ਜਾ ਰਿਹਾ ਹੈਗਾ। ਇਹ ਵਿੱਚੋਂ ਗੱਲ ਪਹੁੰਚ ਰਹੀ ਹੈ ਹੌਲੀ ਹੌਲੀ ਹੁਣ ਗੱਲ ਵੈਸੇ। ਚਲੋ, ਇਹ ਜਿਹੜੇ ਪਾਣੀਆਂ ਦੇ ਅਧਿਕਾਰ ਹੈ ਜਾਂ ਰਾਜਾਂ ਦੇ ਕੋਲੋਂ ਅਧਿਕਾਰ ਖੋਹੇ ਜਾ ਰਹੇ ਹੈ, ਇੱਕ ਸਕੂਲ ਸਿੱਖਿਆ ਨੀਤੀ ਹੈ, ਇਹ ਮੈਨੂੰ ਕੱਲ੍ਹ ਪਰਸੋਂ ਹੀ ਪਤਾ ਲੱਗਿਆ, ਇੱਕ ਸਕੂਲ ਸਿੱਖਿਆ ਨੀਤੀ ਹੈ ਜਿਹਦੇ ਵਿੱਚ ਸਿੱਧਾ ਸੈਂਟਰ ਦੇ ਅਧੀਨ ਸਕੂਲ ਚਲਾਉਣਗੇ ਜੀ। ਉੱਥੇ ਫਿਰ ਮਨਮਰਜ਼ੀ ਚੱਲੂਗੀ, ਨਾ ਪੰਜਾਬੀ ਪੜ੍ਹਾਉਣੀ ਉਹਨਾਂ ਨੇ, ਨਾ ਹੋਰ ਕੁਝ ਪੜ੍ਹਾਉਣਾ ਗਾ, ਸਿੱਧਾ ਦਖਲ ਸੈਂਟਰ ਦਾ। ਇਹ ਬਹੁਤ ਕੁਝ ਏਜੰਸੀਆਂ ਦੀਆਂ ਚਾਲਾਂ ਪਿਆਰਿਓ ਪਿੱਛੇ ਤੋਂ ਚੱਲਦੀਆਂ, ਨਾਲੇ ਅੱਜ ਦੀਆਂ ਨਹੀਂ ਚੱਲਦੀਆਂ। ਸੱਚ ਦੇ ਨਾਲ ਜਿਹੜਾ ਵੀ ਮਨੁੱਖ ਸੱਚਾ ਨਾ, ਉਹਦੇ ਵਿੱਚ ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ, ਕੋਈ ਇਹਦੇ ਵਿੱਚ ਸਿੱਖ ਨਹੀਂ, ਕੋਈ ਈਸਾਈ ਨਹੀਂ। ਜਿਹੜਾ ਵੀ ਸੱਚ ਬੋਲੂਗਾ, ਹਕੂਮਤ ਜਿਹੜੀ ਜ਼ਾਲਮ ਉਸ ਸਮੇਂ ਦੀ ਹਕੂਮਤ ਹੁੰਦੀ ਹੈ ਨਾ, ਉਹਦੇ ਵਿਰੁੱਧ ਚੱਲੂਗੀ। ਇਹ ਤੁਸੀਂ ਪਿੱਛੇ ਤੋਂ ਵੇਖ ਲਓ ਭਲਾ ਵੀ, ਜਿਹੜਾ ਉਹਨਾਂ ਦੇ ਖਿਲਾਫ ਚੱਲੂ, ਉਹਨਾਂ ਦੇ ਰਾਜ ਦੇ ਵਿੱਚ ਉਹਨਾਂ ਦੀਆਂ ਘਾਟਾਂ ਗਿਣਾਊਗਾ, ਜ਼ਾਲਮ ਹਕੂਮਤ ਨੇ ਨਹੀਂ ਵੇਖਣਾ ਵੀ ਸਾਡਾ ਬੰਦਾ ਇਹ, ਨਾ, ਉਹਨਾਂ ਨੇ ਨਹੀਂ ਵੇਖਣਾ ਵੀ ਇਹ ਹਿੰਦੂ ਹੈ, ਇਹ ਮੁਸਲਮਾਨ ਹੈ, ਇਹ ਸਿੱਖ ਹੈ, ਇਹ ਈਸਾਈ ਹੈ, ਨਾ। ਜਿਹੜਾ ਸੱਚ ਬੋਲੂ ਉਹਦਾ ਗਲਾ ਘੁੱਟਣ ਦੀ ਕੋਸ਼ਿਸ਼ ਹੁੰਦੀ ਹੈ ਬਸ। ਇਹ ਕੁਝ ਪਿੱਛੇ ਤੋਂ ਚੱਲਦਾ ਰਿਹਾ ਸੀ। ਬਾਬਰ ਸੀਗਾ, ਗੁਰੂ ਨਾਨਕ ਪਾਤਸ਼ਾਹ ਨੇ ਆਵਾਜ਼ ਉਠਾਈ, ਚੱਕ ਕੇ ਜੇਲ੍ਹ 'ਚ ਬੰਦ ਕਰਤਾ। ਫਿਰ ਪਿੱਛੇ ਤੋਂ ਇਤਿਹਾਸ ਜੇ ਆਪਾਂ ਲੈ ਲਈਏ ਤਾਂ ਬੜਾ ਲੰਮਾ ਹੋ ਜੂ ਜੀ। ਫਿਰ ਗੁਰੂ ਅਮਰਦਾਸ ਪਾਤਸ਼ਾਹ ਤੀਜੇ ਪਾਤਸ਼ਾਹ ਦੇ ਉੱਤੇ ਮੁਕੱਦਮਾ ਚੱਲਿਆ। ਚੌਥੇ ਪਾਤਸ਼ਾਹ ਨੇ ਮੁਕੱਦਮੇ ਨੂੰ ਉਸ ਨੂੰ ਜਾ ਕੇ ਸਾਰਾ ਪੱਖ ਰੱਖਿਆ ਜੀ। ਫਿਰ ਫਿਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਦੇਣਾ ਪੈ ਗਿਆ। ਸੱਚ ਹੈ ਜਿਹੜਾ ਪਿਆਰਿਓ, ਸਮੇਂ ਦੀ ਹਕੂਮਤ ਹੈ ਜਿਹੜੀ, ਉਹ ਸੱਚ ਦੇ ਵਿਰੁੱਧ ਚੱਲਦੀ ਹੈ ਜੀ। ਉਹਨਾਂ ਦੇ ਭਾਲ ਤਾਂ ਬਾਗੀ ਸੀ ਜੀ। ਫਿਰ ਨੌਵੇਂ ਪਾਤਸ਼ਾਹ ਨੂੰ ਸੀਸ ਦੇਣਾ ਪਿਆ ਚਾਂਦਨੀ ਚੌਂਕ ਜਾ ਕੇ, ਜ਼ਾਲਮ ਹਕੂਮਤ। ਫਿਰ ਦਸਵੇਂ ਪਾਤਸ਼ਾਹ ਨੂੰ ਪਰਿਵਾਰ ਪਰਿਵਾਰ ਸਮੇਤ ਸਭ ਕੁਝ ਛੱਡਣਾ ਪੈ ਗਿਆ, ਆਨੰਦਪੁਰ ਦਾ ਕਿਲ੍ਹਾ ਛੱਡਣਾ ਪੈ ਗਿਆ, ਬੱਚੇ ਸ਼ਹੀਦ ਕਰਵਾਏ, ਮਾਤਾ ਸ਼ਹੀਦ ਹੋਈ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਜਾਨਾਂ ਤੋਂ ਪਿਆਰੇ ਸਿੰਘ ਸ਼ਹੀਦ ਹੋਏ। ਕਿਹਦੀ ਖਾਤਰ? ਕੋਈ ਵੱਟ ਦਾ ਰੌਲਾ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ? ਨਾ ਨਾ। ਸਮੇਂ ਦੀ ਹਕੂਮਤ ਜ਼ੁਲਮ ਦੇ ਵਿਰੁੱਧ ਜੋ ਵੀ ਆਵਾਜ਼ ਉਠਾਊਗਾ ਉਹਦੇ ਵਿਰੁੱਧ ਹੁੰਦੀ ਹੈ। ਤੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਵੀ ਇੱਕ ਇਹੀ ਕੁਝ ਸੀ। ਉਹਨਾਂ ਨੇ ਸਮੇਂ ਦੀ ਹਕੂਮਤ ਦੇ ਵਿਰੁੱਧ ਜੋ ਕੁਝ ਕੀਤਾ ਉਹ ਪੰਜਾਬ ਤੇ ਪੰਜਾਬੀਅਤ ਵਾਸਤੇ ਸੀ ਜੀ। ਪੰਜਾਬ ਤੇ ਪੰਜਾਬੀਅਤ ਜਿੰਦਾ ਰਹਿਣ ਵਾਸਤੇ ਸੀ। ਸਿੱਖਾਂ ਨੂੰ ਉਹਦੇ ਵਿੱਚ ਸਾਰੇ ਸਿੱਖ, ਮੁਸਲਮਾਨ, ਹਿੰਦੂ ਜਿਹੜੇ ਹੱਕ ਅੱਜ ਖੋਏ ਜਾ ਰਹੇ ਹੈ, ਜਿਹੜੇ ਹੱਕਾਂ ਵਾਸਤੇ ਅੱਜ ਅਸੀਂ ਧਰਨੇ ਲਾ ਰਹੇ ਹਾਂ ਨਾ, ਉਹ ਦਿੱਲੀ ਤੱਕ ਧਰਨੇ ਲੱਗ ਗਏ। ਇਹੀ ਕੁਝ ਆਨੰਦਪੁਰ ਦੇ ਮਤੇ ਵਿੱਚ ਸੀ। ਪਰ ਜ਼ਾਲਮ ਹਕੂਮਤ ਨੇ ਉਦੋਂ ਸੋਸ਼ਲ ਮੀਡੀਆ ਹੈ ਨਹੀਂ ਸੀ ਨਾ ਆਪਣੇ ਕੋਲੇ, ਉਦੋਂ ਉਹਨਾਂ ਨੇ ਗੱਲਾਂ ਇਹੋ ਜਿਹੀਆਂ ਫੈਲਾਤੀਆਂ ਜੀ, ਇਹ ਅੱਤਵਾਦੀ ਹੈ ਜੀ, ਇਹ ਫਲਾਨਾ ਹੈ ਜੀ, ਇਹ ਫਲਾਨਾ ਜੀ, ਬੜਾ ਕੁਝ ਉਹਨਾਂ ਨੇ ਗਲਤ ਪ੍ਰਚਾਰ ਕਰਕੇ ਸਾਡੇ ਵਿੱਚ ਐਸਾ ਭਰ ਦਿੱਤਾ ਵੀ ਇਹ ਤਾਂ ਵਿਰੋਧੀ ਹੈ, ਦੇਸ਼ ਦੇ ਵਿਰੋਧੀ ਹੈ ਜੀ। ਨਹੀਂ, ਦੇਸ਼ ਦਾ ਵਿਰੋਧੀ ਨਹੀਂ ਸੀ ਕੋਈ, ਨਾ ਨਾ ਨਾ, ਹੱਕ ਮੰਗ ਰਹੇ ਸੀ, ਪਾਣੀਆਂ ਉੱਤੇ ਹੱਕ ਆਪਣਾ, ਪਾਣੀਆਂ ਦੇ ਉੱਤੇ। ਜਿਹੜਾ ਰਿਪੇਰੀਅਨ ਲਾ ਨਾ, ਉਹਦੇ ਮੁਤਾਬਕ ਜਿੱਥੋਂ ਪਾਣੀ ਟੱਪ ਰਿਹਾ ਉਹ ਉੱਥੋਂ ਦਾ, ਮੰਨ ਲਓ ਵੀ ਪਹਾੜਾਂ ਤੋਂ ਅੱਗੇ ਜਿੱਥੇ ਸਮਤਲ ਰਸਤਾ ਹੋ ਗਿਆ, ਪੱਧਰ ਹੋ ਗਿਆ ਰਸਤਾ, ਉੱਥੋਂ ਦਾ ਰਾਜ ਹੈ ਜਿਹੜਾ, ਉਹਦੇ ਕੋਲੇ ਅਧਿਕਾਰ ਹੁੰਦਾ ਪਾਣੀ ਦਾ। ਦੂਜੇ ਰਾਜਾਂ ਵਿੱਚ ਲਾਗੂ, ਕਈ ਕਈ ਰਾਜਾਂ ਵਿੱਚ ਲਾਗੂ ਹੈ ਜੀ ਇਹ। ਕਰਨਾਟਕ ਦੇ ਵਿੱਚ ਪਿੱਛੇ ਧੱਕਾ ਕਰਦੇ ਸੀ ਇਹ, ਕਿਉਂਕਿ ਉੱਥੇ ਸਰਕਾਰ ਉਲਟ ਸੀ, ਉੱਥੇ ਵੀ ਧੱਕਾ ਹੋਇਆ ਸੀ ਕਰਨਾਟਕ ਦੇ ਵਿੱਚ। ਜਦੋਂ ਹਿਸਟਰੀ ਪੜ੍ਹਾਂਗੇ ਪਤਾ ਲੱਗਦਾ ਕਰਨਾਟਕ ਵਿੱਚ ਵੀ, ਤਾਮਿਲਨਾਡੂ ਵਿੱਚ ਵੀ ਧੱਕਾ ਹੋਇਆ। ਕਈ ਰਾਜਾਂ ਵਿੱਚ ਇਹਨਾਂ ਹੋਰ ਪਾਸੇ ਧੱਕਾ ਕੀਤਾ ਗਾ। ਪਾਣੀ ਹੈ ਜਿਹੜਾ ਜਾਣ ਬੁੱਝ ਕੇ ਇਹ ਸਾਡਾ ਖੋਇਆ ਜਾ ਰਿਹਾ ਤੇ ਅਸੀਂ ਧਰਤੀ ਵਿੱਚੋਂ ਮਣਾ ਮੂੰਹੀ ਪਤਾ ਨਹੀਂ ਕਿੰਨੇ ਪਾਣੀ ਜਿਹੜਾ ਅਸੀਂ ਨਿੱਤ ਦਾ ਕੱਢ ਰਹੇ ਹਾਂ ਜੀ। ਤੇ ਬਰਬਾਦ ਕੌਣ ਹੋਊਗਾ ਜੀ? ਆਪਾਂ।
ਇਹ ਪਿੱਛੇ ਨੀਤੀ ਚੱਲ ਰਹੀ ਹੈ ਜੀ। ਸੋ ਇਹ ਕੁਝ ਮੰਗਿਆ ਸੀ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ, ਪਰ ਉਹਨਾਂ ਨੂੰ ਫਿਰ ਪਿਆਰਿਓ ਸਦੀ ਸਮੇਂ ਦੀ ਹਕੂਮਤ ਨੇ ਅੱਤਵਾਦੀ ਬਣਾਤਾ ਭਾਈ। ਪਰ ਸੱਚ ਕਦੇ ਗੁੱਝਾ ਥੋੜ੍ਹੇ ਰਹਿੰਦਾ ਹੁੰਦਾ ਹੈ। ਨਾ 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 ਨਾ, ਸੱਚ ਸੱਚ ਦੇ ਸੂਰਜ ਨੂੰ ਜਿੰਨਾ ਮਰਜ਼ੀ ਢੱਕ ਦਿਓ, ਇੱਕ ਦਿਨ ਲੋਕਾਂ ਦੇ ਸਾਹਮਣੇ ਆਊਗਾ ਭਾਈ। ਸੱਚ ਦਾ ਸੂਰਜ ਕਦੇ ਛੁਪਿਆ ਨਹੀਂਗਾ। ਹਾਂ, ਕੁਝ ਸਮੇਂ ਵਾਸਤੇ ਬੱਦਲ ਬੱਦਲਵਾਈ ਤਾਂ ਹੋ ਜਾਂਦੀ ਹੈ। ਇਹ ਬੱਦਲਵਾਈ ਹੋਈ ਸੀ ਸੱਚ ਦੇ ਉੱਤੇ, ਪਰ ਲੋਕਾਂ ਦੇ ਸਾਹਮਣੇ ਆ ਗਿਆ, ਸਾਹਮਣੇ ਜਮਾਂ ਸੱਚ। ਕਦੇ ਸੱਚ ਛੁਪਿਆ ਪਿਆਰਿਓ? ਕਦੇ ਨਾ ਝੂਠ ਛੁਪੇ ਨਾ ਸੱਚ ਛੁਪੇ। ਝੂਠ ਨੂੰ ਨਹੀਂ ਕੋਈ ਲੁਕੋ ਸਕਦਾ। ਬਾਣੀ ਕਹਿੰਦੀ ਅੰਦਰ ਹੋਏ ਸੋ ਨਿਕਲੈ, ਨਹਿ ਛਪੈ ਛਪਾਏ। ਜਿਹੜਾ ਅੰਦਰ ਆ ਨਾ ਸਾਡੇ ਚੱਲ ਰਿਹਾ, ਉਹ ਮਨਾ ਚੇਤੇ ਰੱਖੀ, ਤੇਰੇ ਅੰਦਰ ਵੀ ਜਿਹੜੇ ਖਿਆਲਾਤ ਚੱਲਦੇ ਆ ਨਾ, ਉਹ ਬਾਹਰ ਆਉਣਗੇ ਲੋਕਾਂ ਦੇ ਸਾਹਮਣੇ। ਐਵੇਂ ਮਤ ਜਾਣੀ ਵੀ ਨਹੀਂ ਪਤਾ ਲੱਗਦਾ। ਕੁਝ ਦਿਨ ਰਹਿਣ ਦੇ ਨਾਲ ਤੇਰੀ ਸਾਰੀ ਮੱਤ ਬਾਹਰ ਆ ਜਾਊਗੀ, ਲੋਕਾਂ ਦੇ ਸਾਹਮਣੇ ਆ ਜਾਊਗੀ। ਆਹ ਕੁਝ ਇਹਦੇ ਅੰਦਰ ਤਾਂ, ਆਹ ਕੁਝ ਇਹਦੇ ਅੰਦਰ ਤਾਂ। ਸੇਵੇਂ ਜਿਵੇਂ ਭਾਈ ਜੋ ਸੱਚ ਹੈ, ਸਮੇਂ ਦੀ ਹਕੂਮਤ ਨੇ ਬੜਾ ਲੁਕਾਉਣ ਦੀ ਕੋਸ਼ਿਸ਼ ਕੀਤੀ, ਪਰ ਸੱਚ ਲੋਕਾਂ ਦੇ ਸਾਹਮਣੇ ਆ ਗਿਆ। ਅੱਜ ਕੌਮ ਦਾ ਜਰਨੈਲ ਕੱਲ੍ਹ ਦੇ ਦਿਨ ਅਨੇਕ ਸਿੰਘਾਂ ਦੇ ਸਮੇਤ ਸਿੰਘਣੀਆਂ ਉੱਥੇ, ਉਹ ਵੀ ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਸੀ ਭਾਈ, ਦਰਸ਼ਨ ਦੀਦਾਰੇ ਕਰਨ ਵਾਸਤੇ ਗਏ ਸੀ। ਡੇਢ ਡੇਢ ਸਾਲ ਦੇ, ਦੋ ਦੋ ਸਾਲ ਦੇ ਬੱਚੇ ਵਿੱਚ ਸੀਗੇ। ਇਹਨਾਂ ਨੇ ਫਿਰ ਕਮਰਿਆਂ ਦੇ ਵਿੱਚ ਬੰਦ ਕਰਤੇ ਸੀ ਜੀ, ਕਿਉਂਕਿ ਇਹਨਾਂ ਨੇ ਇਸ ਕਤਲੇਆਮ ਪੂਰਾ ਕਰਨਾ ਸੀ ਨਾ। ਹੁਣ ਗਰਮੀ ਦੀ ਰੁੱਤ, ਨਾ ਕੋਈ ਲਾਈਟ, ਨਾ ਕੋਈ ਪਾਣੀ ਦਾ ਪ੍ਰਬੰਧ। ਕਹਿੰਦੇ ਨਾ ਉਸ ਵੇਲੇ ਮੁੜਕਾ ਨਿਚੋੜ ਨਿਚੋੜ ਕੇ ਮਾਵਾਂ ਨੇ ਆਪਦੀਆਂ ਚੁੰਨੀਆਂ ਦੇ ਨਾਲ ਨਾ ਆਪਦੇ ਸਰੀਰ ਦਾ ਮੁੜਕਾ ਸਰੀਰ ਦੇ ਉੱਤੋਂ ਐਂ ਇਕੱਠਾ ਕਰ ਕਰਕੇ ਨਿਚੋੜ ਨਿਚੋੜ ਕੇ ਬੱਚਿਆਂ ਦੇ ਮੁਖ ਦੇ ਵਿੱਚ ਮੁੜਕਾ ਪਾਇਆ, ਕਿਉਂਕਿ ਬੱਚੇ ਦੁੱਧ ਜਦੋਂ ਪ੍ਰਸ਼ਾਦਾ ਪਾਣੀ ਨਹੀਂ ਮਿਲਿਆ, ਦੁੱਧ ਨਹੀਂ ਮਿਲਿਆ, ਭੁੱਖੇ ਰਹੇ ਅੰਦਰ ਕਮਰੇ 'ਚ ਬੰਦ, ਦੁੱਧ ਆਉਣੋਂ ਹਟ ਗਿਆ, ਮਾਂ ਦੀ ਛਾਤੀ ਵਿੱਚੋਂ ਦੁੱਧ ਆਉਣੋਂ ਹਟ ਗਿਆ ਤੇ ਬੱਚੇ ਭੁੱਖੇ ਮਰਨ। ਸਾਹਮਣੇ ਬੱਚੇ ਨੂੰ ਭੁੱਖਾ ਮਰਦਾ ਮਾਂ ਕਿੱਥੇ ਜਰ ਸਕਦੀ ਹੈ? ਆਪਦੇ ਸਰੀਰ ਦਾ ਮੁੜਕਾ ਨਿਚੋੜ ਨਿਚੋੜ ਕੇ ਮਾਵਾਂ ਨੇ ਬੱਚੇ ਜਿਉਂਦੇ ਰੱਖਣ ਦੀ ਕੋਸ਼ਿਸ਼ ਕੀਤੀ, ਸਾਡੇ ਬੱਚੇ ਜਿਉਂਦੇ ਰਹਿ ਜਾਣ। ਪਰ ਨਹੀਂ ਜੀ, ਬਾਹਰ ਨਹੀਂ ਖੋਲ੍ਹੇ ਗਏ। ਮਾਵਾਂ ਬਾਰੀਆਂ ਵਿੱਚ ਦੀ ਹੱਥ ਬੰਨ੍ਹਦੀਆਂ ਰਹੀਆਂ ਵੀ ਸਾਨੂੰ ਸਾਡੇ ਬੱਚਿਆਂ ਦਾ ਬੱਚਿਆਂ ਦਾ ਵਾਸਤਾ, ਸਾਨੂੰ ਤੁਸੀਂ ਬਾਹਰ ਕੱਢ ਦਿਓ, ਸਾਡਾ ਕੀ ਕਸੂਰ ਹੈ, ਅਸੀਂ ਤਾਂ ਦਰਸ਼ਨ ਦੀਦਾਰੇ ਕਰਨ ਵਾਸਤੇ ਆਏ ਹਾਂ। ਜਿਹੜੀ ਮਦਰਾਸ ਦੀ ਯੂਨਿਟ ਸੀ ਜੀ, ਮਦਰਸੇ ਵੱਜਦੇ ਨੇ ਜਿਹੜੇ, ਇਹ ਮਦਰਾਸ ਦੀ ਯੂਨਿਟ ਸੀ ਜਿਹਨੇ ਸਭ ਤੋਂ ਵੱਧ ਧੱਕਾ ਕੀਤਾ ਹੈਗਾ ਉੱਥੇ। ਫਿਰ ਇਹਨਾਂ ਨੇ ਕਹਿੰਦੇ ਵੀ ਗੋਲੀਆਂ ਚਲਾ ਚਲਾ ਕੇ ਫਿਰ ਮਸ਼ੀਨ ਗੰਨਾਂ ਦੇ ਨਾਲ ਸਿੰਘ ਸ਼ਹੀਦ ਉੱਥੇ ਬੱਚੇ ਜਿਹੜੇ ਸ਼ਹੀਦ ਕਰ ਦਿੱਤੇ ਜੀ।
ਕਹਿੰਦੇ ਇੱਕ ਬੱਚ ਇੱਕ ਬੱਚੇ ਦੀ ਮਾਂ ਮਰੀ ਪਈ ਸੀ, ਐ ਗੋਲੀ ਲੱਗ ਗਈ ਸੀ ਉਹਦੇ, ਬੱਚਾ ਜਿਉਂਦਾ ਸੀ। ਫੌਜੀ ਕੋਲ ਦੀ ਟੱਪਿਆ ਜਾਂਦਾ ਸੀ ਤੇ ਮਾਂ ਨਾ, ਉਹ ਬੱਚਾ ਆਪਦੀ ਮਾਂ ਦੀ ਛਾਤੀ ਦੇ ਉੱਤੇ ਇਸ ਤਰ੍ਹਾਂ ਆਪਦੀ ਮਾਂ ਨੂੰ ਐ ਟਟੋਲ ਰਿਹਾ ਸੀ ਵੀ ਮਾਂ ਵੀ ਮੈਨੂੰ ਚੁੱਕ ਤੂੰ। ਕਹਿੰਦੇ ਫੌਜੀ ਨੇ ਵੇਖਿਆ ਇਹ ਬੱਚਾ ਜਿਉਂਦਾ ਗਾ। ਕਹਿੰਦੇ ਉਹਨੂੰ ਲੱਤਾਂ ਤੋਂ ਫੜਿਆ, ਐ ਘਕਾ ਕੇ ਕੰਧ ਦੇ ਨਾਲ ਮਾਰਿਆ, ਪੜਕਾ ਕੇ ਮਾਰਿਆ ਜੀ, ਬੱਚੇ ਦੀ ਮੌਤ ਹੋ ਗਈ ਜੀ ਸਾਹਮਣੇ। ਇਹ ਸਾਰਾ ਕੁਝ ਸੀਨ ਕਈ ਬਜ਼ੁਰਗਾਂ ਨੇ ਆਪਣੇ ਅੱਖੀਂ ਵੇਖਿਆ ਜੀ, ਅੱਖੀਂ ਡਿੱਠਾ ਹਾਲ ਹੈ ਜੀ ਇਹ। ਐਸਾ ਇਤਿਹਾਸ ਦੁਨੀਆ ਵਿੱਚ। ਉੱਥੋਂ ਦਾ ਇੱਕ ਨਗਰ ਨਿਗਮ ਦਾ ਅਧਿਕਾਰੀ ਸੀ ਜਿਹਨੇ ਲਾਸ਼ਾਂ ਚੁੱਕ ਚੁੱਕ ਕੇ ਟਰੱਕਾਂ ਦੇ ਵਿੱਚ ਲੱਦੀਆਂ, ਉਹਨੇ ਅੱਖੀਂ ਡਿੱਠਾ ਹਾਲ ਇੱਕ ਕਿਤਾਬ ਦੇ ਵਿੱਚ ਕਲਮਬੰਦ ਕਰਵਾਇਆ ਜੀ ਉਹਨੇ। ਉਹਨੂੰ ਪੜ੍ਹ ਕੇ ਤੁਸੀਂ ਵੇਖੋਗੇ, ਹੈਂ ਐਸਾ ਕੁਝ ਨਰਸੰਹਾਰ ਕੀਤਾ, ਉਹ ਵੀ ਭਾਰਤ ਦੀ ਫੌਜ ਨੇ। ਤੇ ਜਿਹੜੇ ਕਹਿੰਦੇ ਨਾ ਅਸੀਂ ਬੜੇ ਰਾਖੇ ਆ ਜੀ, ਬੜੇ ਰਾਖੇ ਆ, ਦੇਸ਼ ਦੇ ਨਾਗਰਿਕਾਂ ਉੱਤੇ ਕੋਈ ਸਿੱਖ ਹੈ ਜਿਹੜੇ ਦੂਜੇ ਦੇਸ਼ ਦੇ ਬੰਦੇ ਸੀ, ਦੇਸ਼ ਦੀ ਫੌਜ ਨੇ ਦੇਸ਼ ਦੇ ਨਾਗਰਿਕਾਂ ਉੱਤੇ ਇੰਨਾ ਜ਼ੁਲਮ ਕੀਤਾ। ਟਰੱਕ ਭਰ ਭਰ ਕੇ ਉਹ ਨਗਰ ਨਿਗਮ ਦਾ ਅਧਿਕਾਰੀ ਕਹਿੰਦਾ, ਮੈਂ ਆਪਣੇ ਹੱਥੀਂ ਕਹਿੰਦਾ ਅੱਠ ਸੌ ਲਾਸ਼ਾਂ ਨੂੰ ਕਹਿੰਦਾ ਹਰਿਮੰਦਰ ਸਾਹਿਬ ਦੇ ਵਿੱਚ ਚੁੱਕਿਆ ਸੀ, ਅੱਠ ਸੌ ਲਾਸ਼ ਉਹ ਕਹਿੰਦਾ ਗਾ। ਚਾਰ ਤੋਂ ਪੰਜ ਹਜ਼ਾਰ ਦੀ ਗਿਣਤੀ ਜਿਹੜੀ ਉਹਨਾਂ ਨੇ ਬਾਅਦ ਦੇ ਵਿੱਚ ਦੱਸੀ ਗਈ ਹੈ। ਕਹਿੰਦਾ ਵੀ ਉੱਥੇ ਇੰਨਾ ਮੁਸ਼ਕ ਮਾ ਕਹਿੰਦੇ ਵੀ ਫੈਲ ਗਿਆ ਸੀਗਾ ਲਾਸ਼ਾਂ ਦਾ ਮੁਸ਼ਕ, ਵੀ ਕਿਉਂ ਮੁਸ਼ਕ ਆਉਣ ਲੱਗ ਗਿਆ ਨਾ ਲਾਸ਼ਾਂ ਦੇ ਵਿੱਚੋਂ, ਗਲਣ ਸੜਨ ਲੱਗ, ਗਰਮੀ ਦੀ ਰੁੱਤ ਸੀ, ਨਾਲ ਦੀ ਨਾਲ ਗਲਣ ਸੜਨ ਲੱਗ ਗਈਆਂ। ਕਹਿੰਦੇ ਇੰਨਾ ਮੁਸ਼ਕ ਫੈਲ ਗਿਆ ਸੀ, ਕਹਿੰਦੇ ਉੱਥੇ ਖੜਿਆ ਨਹੀਂ ਜਾਂਦਾ ਸੀਗਾ, ਇਹੋ ਜਿਹਾ ਸਮਾਂ ਆ ਗਿਆ ਸੀ। ਸੋ ਐਸੇ ਇਤਿਹਾਸ ਨੂੰ ਭਾਈ ਆਪਾਂ ਕੌਮਾਂ ਨਾ ਜਿਹੜੀਆਂ ਕਦੇ ਘੱਲੂਘਾਰਿਆਂ ਨਾਲ ਖਤਮ ਨਹੀਂ ਹੁੰਦੀਆਂ। ਕੌਮਾਂ ਉਦੋਂ ਖਤਮ ਹੁੰਦੀਆਂ ਜਦੋਂ ਘੱਲੂਘਾਰਿਆਂ ਨੂੰ ਭੁੱਲ ਜਾਣ। ਅੱਜ ਸਾਨੂੰ ਭੁਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਘੱਲੂਘਾਰੇ ਭੁੱਲ ਜੋ, ਕਹਿੰਦੇ ਜੀ ਚੁਰਾਸੀ ਭੁੱਲ ਜੋ, ਚੁਰਾਸੀ ਕਿਵੇਂ ਭੁੱਲ ਜਾਈਏ ਭਾਈ ਅਸੀਂ? ਸਾਡੀਆਂ ਮਾਵਾਂ ਨੱਬੇ ਨੱਬੇ ਸਾਲ ਦੀਆਂ, ਅੱਸੀ ਅੱਸੀ ਸਾਲ ਦੀਆਂ ਜਿਹੜੀਆਂ ਗਈਆਂ ਸੀ, ਕੀ ਕਸੂਰ ਸੀ ਉਹਨਾਂ ਦਾ ਹਰਿਮੰਦਰ ਸਾਹਿਬ ਦੇ ਵਿੱਚ ਦੱਸੋ ਭਾਈ? ਦੋ ਦੋ ਸਾਲ ਦੇ ਬੱਚੇ, ਡੇਢ ਡੇਢ ਸਾਲ ਦੇ ਬੱਚੇ, ਪੰਜ ਪੰਜ ਸਾਲ ਦੇ ਬੱਚੇ, ਤੇਰਾਂ ਤੇਰਾਂ ਸਾਲ ਦੇ ਬੱਚਿਆਂ ਦਾ ਕੀ ਕਸੂਰ ਸੀ ਭਾਈ ਦੱਸੋ? ਹੈ ਸੀ ਕਸੂਰ ਉਹਨਾਂ ਦਾ? ਕਹਿੰਦੇ ਭੁੱਲ ਜੋ ਚੁਰਾਸੀ, ਕਿਵੇਂ ਭੁੱਲ ਜਾਈਏ ਭਾਈ ਚੁਰਾਸੀ? ਸਾਡੇ ਖੂਨ ਦੇ ਵਿੱਚ ਗੁਰੂ ਪਾਤਸ਼ਾਹ ਨੇ ਅਣਖ ਬਖਸ਼ੀ ਹੈ, ਨਾ ਤਾਂ ਇਹ ਅਣਖ ਨੂੰ ਕੋਈ ਖਤਮ ਕਰ ਸਕੇ ਤੇ ਨਾ ਕੋਈ ਖਤਮ ਕਰ ਸਕਿਆ ਜੀ। ਸਾਨੂੰ ਤੁਸੀਂ ਨਸ਼ਿਆਂ ਤੇ ਲਾ ਕੇ ਵੇਖ ਲਓ, ਸਾਨੂੰ ਤੁਸੀਂ ਬੜਾ ਕੁਝ ਕਰਕੇ ਵੇਖ ਲਓ, ਪਰ ਇਹ ਕੌਮ ਦੇ ਵਿੱਚ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਪੁੱਤਰਾਂ ਦਾ ਖੂਨ ਪਾ ਕੇ, ਆਪਣੀ ਮਾਤਾ ਦਾ ਖੂਨ ਪਾ ਕੇ ਸਿੰਜਿਆ। ਇਹ ਕੌਮ ਨੂੰ ਨਾ ਕੋਈ ਅੱਜ ਖਤਮ ਕਰ ਸਕੇ, ਨਾ ਕੋਈ ਕੱਲ ਖਤਮ ਕਰ ਸਕੇ, ਜਿੰਨਾ ਮਰਜ਼ੀ ਕੋਈ ਜ਼ੋਰ ਲਾ ਕੇ ਵੇਖ ਲੇ ਜੀ। ਇਹ ਇਹ ਖੂਨ ਹੈ ਦਸਵੇਂ ਪਾਤਸ਼ਾਹ ਦਾ, ਰਗਾਂ ਵਿੱਚ ਚੱਲਦਾ ਜੀ।
ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲੇ। ਸੋ ਐਸੇ ਜਿਹੜੇ ਸਿੰਘ ਸ਼ਹੀਦ ਹੋਏ ਸੀ ਜੀ ਚੁਰਾਸੀ ਦੇ ਵਿੱਚ, ਜਿੱਥੇ ਵੀ, ਕਿਉਂਕਿ ਇੱਕ ਥਾਂ ਤੇ ਅਟੈਕ ਤਾਂ ਹੋਏ ਨਹੀਂ ਸੀ ਭਾਈ। ਚਲੋ ਹਰਿਮੰਦਰ ਸਾਹਿਬ ਤਾਂ ਕਹਿੰਦੇ ਅੱਤਵਾਦੀ ਬੈਠੇ ਸੀ, ਤੇ ਜਿਹੜੇ ਹੋਰ ਪੰਤਾਲੀ ਗੁਰਦੁਆਰਿਆਂ ਤੇ ਹਮਲਾ ਹੋਇਆ ਸੀ ਉੱਥੇ ਅੱਤਵਾਦੀ ਬੈਠੇ ਸੀ। ਪੂਰਾ ਪਲਾਨ ਦੇ ਤਹਿਤ ਹਮਲਾ ਜਿਹੜਾ ਇਹ ਕੀਤਾ ਗਿਆ ਸੀ ਭਾਰਤੀ ਫੌਜ ਵੱਲੋਂ। ਸੋ ਐਸੀ ਜ਼ਾਲਮ ਹਕੂਮਤ ਨੇ ਸਿੱਖਾਂ ਦੇ ਉੱਤੇ ਟੈਂਕਾਂ ਤੋਪੇ ਤੋਪਾਂ ਉੱਤੇ ਹਰਿਮੰਦਰ ਸਾਹਿਬ ਦੇ ਉੱਤੇ ਚੜ੍ਹਾ ਕੇ ਹਮਲਾ ਕੀਤਾ। ਜਥੇਦਾਰ ਸਾਹਿਬ ਕੱਲ੍ਹ ਗੜਗੱਜ ਸਾਹਿਬ ਨੇ ਬੇਨਤੀ ਕੀਤੀ ਹੈ, ਸਿੱਖ ਕੌਮ ਆਪਣੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਵੇ ਜੀ। ਸਾਰਾ ਕੁਝ ਭੁੱਲ ਜਾਓ ਭਾਈ, ਭੁੱਲ ਕੇ ਨਾ ਇੱਕ ਜਿਹੜੇ ਸਾਡੇ ਗਿਲੇ ਸ਼ਿਕਵੇ ਵਿਚਾਰਾਂ ਦੇ ਚੱਲਦੇ ਆ ਵੱਖਰੇ ਵਿਸ਼ਾ ਜੀ ਉਹ, ਪਰ ਨਿਹੰਗ ਸਿੰਘ ਜਥੇਬੰਦੀਆਂ ਜੋ ਦਮਦਮੀ ਟਕਸਾਲ ਸਾਰੇ ਸਿੱਖ ਕੌਮ ਜਿੰਨੇ ਪ੍ਰਚਾਰਕ ਹੈ, ਰਾਗੀ, ਢਾਡੀ, ਗ੍ਰੰਥੀ ਇੱਕ ਮੰਚ ਤੇ ਇਕੱਠੇ ਹੋਵੋ। ਸਾਨੂੰ ਸਾਡੀ ਏਕਤਾ ਦੀ ਲੋੜ ਆ ਅੱਜ, ਏਕਤਾ ਹੋਣੀ ਚਾਹੀਦੀ। ਸਾਡੀ ਏਕਤਾ ਨੂੰ ਇਹ ਇਹ ਖਿੰਡਾ ਕੇ ਇਹ ਰਾਜ ਕਰਨਾ ਚਾਹੁੰਦੇ ਆ, ਇਹ ਰਾਜ ਕਰਨਾ ਚਾਹੁੰਦੇ ਆ ਵੀ ਸਾਡੀ ਏਕਤਾ ਇਹਨਾਂ ਸਿੱਖਾਂ ਦੀ ਨਾ ਹੋਵੇ। ਜੇ ਏਕਤਾ ਹੋ ਗਈ ਤੇ ਫਿਰ ਇਹਨਾਂ ਨੂੰ ਪਤਾ ਹੈ ਵੀ ਸਿੱਖ ਕੀ ਕਰਨਗੇ, ਇਹਨਾਂ ਅੰਦਰ ਇਹਨਾਂ ਦੇ ਖੂਨ ਦੇ ਵਿੱਚ ਕੀ ਚੱਲ ਰਿਹਾ ਹੈਗਾ। ਸੋ ਭਾਈ ਅਸੀਂ ਰਾਜੇ ਆਂ, ਅਸੀਂ ਆਪਾਂ ਆਨੰਦਪੁਰ ਸਾਹਿਬ ਬੱਚਿਆਂ ਨੂੰ ਮੈਂ ਵਿਖਾ ਕੇ ਲਿਆਇਆ ਸਾਰਾ ਕੁਝ ਜੀ। ਮਹਾਰਾਜਾ ਰਣਜੀਤ ਸਿੰਘ ਇਸ ਤਰ੍ਹਾਂ ਬੈਠੇ ਆ। ਮੈਂ ਕਿਹਾ ਪੁੱਤ, ਮੈਂ ਧੀਆਂ ਬੱਚਿਆਂ ਨੂੰ ਸਮਝਾਇਆ, ਮੈਂ ਕਿਹਾ ਪੁੱਤ ਆਹ ਰਾਜੇ ਆ ਅਸੀਂ, ਰਾਜੇ ਆ ਅਸੀਂ ਆ ਦੋ ਦੋ ਰੁਪਇਆਂ ਦੀ ਕਣਕ ਤੇ ਜਿਹੜਾ ਸਾਨੂੰ ਮੁਫਤ ਖਾਣ ਦਾ ਇਹਨਾਂ ਨੇ ਪਾਤਾ ਨਾ, ਅਸੀਂ ਇਹ ਚੀਜ਼ਾਂ ਨਹੀਂ, ਅਸੀਂ ਰਾਜੇ ਆ ਰਾਜੇ। ਆਹ ਵੇਖੋ ਕਿੱਡੀ ਕੁਰਸੀ ਮਹਿੰਗੀ ਹੈ ਜਿਹਦੇ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਬਹਿੰਦਾ ਹੁੰਦਾ ਸੀਗਾ। ਮਹਾਰਾਜਾ ਰਣਜੀਤ ਸਿੰਘ ਦੀ ਕਲੰਗੀ ਵੇਖੋ ਕਿੱਡੀ ਮਹਿੰਗੀ ਸੀ ਜਿਹਦੇ ਵਿੱਚ ਹੀਰੇ ਮੋਤੀ ਜੜੇ ਸੀ। ਮਹਾਰਾਜਾ ਰਣਜੀਤ ਸਿੰਘ ਦੀ ਪੋਸ਼ਾਕ ਵੇਖੋ। ਅਸੀਂ ਰਾਜਿਆਂ ਦੀ ਕੁਲ ਦੇ ਵਿੱਚੋਂ ਆ, ਰਾਜੇ ਆ ਅਸੀਂ ਰਾਜੇ। ਅਸੀਂ ਮੰਗਤੇ ਥੋੜ੍ਹੇ ਆ ਕਿਸੇ ਦੇ ਵੀ ਸਾਨੂੰ ਮੰਗਤੇ ਬਣਾਤਾ ਅੱਜ। ਅਸੀਂ ਰਾਜੇ ਆਂ ਤੇ ਰਾਜੇ ਬਣ ਕੇ ਜਿਉਣਾ ਹੈ ਭਾਈ। ਸਿੱਖ ਰਾਜਾ ਗਾ, ਜੋ ਵੀ ਕੱਲਾ ਕੱਲਾ ਸਿੱਖ ਰਾਜਾ ਗਾ, ਪਰ ਰਾਜਾ ਤਾਂ ਤਦ ਹੈ ਜਦੋਂ ਉਹਨੂੰ ਗੁਰੂ ਦਾ ਗਿਆਨ ਹੈ। ਬਸ ਆਹ ਗੱਲ ਜ਼ਰੂਰ ਚੇਤੇ ਰੱਖਿਓ ਜੀ, ਜਿੰਨਾ ਚਿਰ ਗੁਰੂ ਇਤਿਹਾਸ ਨਾਲ ਜੁੜਿਆ, ਜਿੰਨਾ ਚਿਰ ਗੁਰੂ ਦੇ ਗਿਆਨ ਨਾਲ ਜੁੜਿਆ, ਅਸੀਂ ਰਾਜੇ ਆਂ। ਸੋ ਐਸੇ ਦੀਨ ਦਿਆਲ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਹਜ਼ੂਰੀ ਵਿੱਚ ਆਪਾਂ ਬੈਠੇ ਆਂ, ਪ੍ਰਣ ਕਰੀਏ ਸਿੱਖੀ ਜਜ਼ਬੇ ਦੇ ਨਾਲ ਆਪਾਂ ਗੁਰੂ ਇਤਿਹਾਸ ਨੂੰ ਜਿਉਣਾ ਹੈ। ਸਾਡੇ ਘੱਲੂਘਾਰੇ ਜਿਹੜੇ ਵਰਤੇ ਐ ਉਹਨਾਂ ਨੂੰ ਭੁੱਲਣਾ ਨਹੀਂ ਅਸੀਂ। ਚੁਰਾਸੀ ਅਸੀਂ ਨਹੀਂ ਭੁੱਲ ਸਕਦੇ ਜੀ। ਇਹ ਘੱਲੂਘਾਰਾ ਬੇਦੋਸ਼ੇ ਲੋਕਾਂ ਦੇ ਉੱਤੇ ਹਮਲਾ ਸੀਗਾ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਗੋਲੀ ਲੱਗੀ ਸੀ ਨਾ ਪਿਆਰਿਓ, ਉਹ ਸੁਖਮਨੀ ਸਾਹਿਬ ਦੇ ਅੰਗਾਂ ਨੂੰ ਚੀਰਦੀ ਗਈ ਸੀ। ਇੱਥੋਂ ਇਹ ਵੀ ਸਿੱਧ ਹੋ ਗਿਆ ਕਿ ਸ਼ਾਂਤੀ ਨੂੰ ਇਹਨਾਂ ਨੇ ਗੋਲੀਆਂ ਨਾਲ ਭੁੰਨਣ ਦੀ ਕੋਸ਼ਿਸ਼ ਕੀਤੀ, ਪਰ ਸ਼ਾਂਤੀ ਫੇਰ ਵੀ ਬਣੀ ਰਹੀ ਜੀ। ਸੋ ਗੁਰੂ ਪਾਤਸ਼ਾਹ ਇਸ ਘੱਲੂਘਾਰੇ ਵਿੱਚ ਸ਼ਹੀਦ ਹੋਏ ਸਿੰਘਾਂ ਸਿੰਘਣੀਆਂ ਨੂੰ ਲੱਖਾਂ ਵਾਰ ਕੋਟੀ ਕੋਟ ਪ੍ਰਣਾਮ ਹੈ।
ਲੱਖਾਂ ਵਾਰ ਸਿਜਦਾ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਾਨ ਤਲੀ ਦੇ ਉੱਤੇ ਰੱਖ ਕੇ ਸਿੱਖ ਕੌਮ ਵਾਸਤੇ ਪੂਰਨੇ ਪਾਏ। ਸੋ ਆਪਾਂ ਵੀ ਉਹਨਾਂ ਪੂਰਨਿਆਂ ਉੱਤੇ ਚੱਲ ਗਏ ਭਾਈ ਤੇ ਗੁਰੂ ਦੀ ਸਿੱਖਿਆ ਆਪਣੇ ਮਨ ਵਿੱਚ ਵਸਾਈਏ। ਫੇਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਆਓ ਭਾਈ ਸਾਰੇ ਜਪੀਏ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।